ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਜਿਵੇਂ ਤੁਹਾਨੂੰ ਪਤਾ ਹੈ ਕਿ ਪੰਜਾਬ ਅਤੇ ਹਰਿਆਣੇ ਦੇ ਜਿਹੜੇ ਕਿਸਾਨ ਨੇ, ਉਹ ਦਿੱਲੀ ਵੱਲ ਕੂਚ ਕਰ ਚੁੱਕੇ ਨੇ ਅਤੇ ਸਰਕਾਰ ਕਿਸਾਨਾਂ ਨੂੰ ਰੋਕਣ ਵਾਸਤੇ ਆਪਣੇ ਹੱਥਕੰਡੇ ਅਪਣਾ ਰਹੀ ਹੈ। ਦੋਸਤੋ, ਜਿਵੇਂ ਤੁਸੀਂ ਆਹ ਵੀਡੀਓ ਵੇਖ ਸਕਦੇ ਹੋ ਕਿ ਸਰਕਾਰ ਵੱਲੋਂ ਕਿਸਾਨਾਂ ਦੇ ਉੱਪਰ ਅੱਥਰੂ ਗੈਸ ਦੇ ਜਿਹੜੇ ਗੋਲੇ ਸੀ, ਉਹ ਸੁੱਟੇ ਗਏ ਅਤੇ ਲਾਠੀ ਚਾਰਜ ਵੀ ਕੀਤਾ ਗਿਆ ਅਤੇ ਕਿਸਾਨ ਤੁਸੀਂ ਵੇਖ ਸਕਦੇ ਹੋ ਕਿ ਜ਼ਖਮੀ ਵੀ ਹੋਏ ਨੇ। ਅਤੇ ਆਹ ਇੱਕ ਵੀਡੀਓ ਦੋਸਤੋ ਬਹੁਤ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਇਹ ਕਹਿ ਰਿਹਾ ਕਿ ਮੇਰੇ ਜਿੰਨੀਆਂ ਮਰਜ਼ੀ ਸੋਟੀਆਂ ਮਾਰ ਲਓ, ਪਰ ਮੈਂ ਇੱਥੋਂ ਭੱਜਣਾ ਨਹੀਂ। ਜੇਕਰ ਮੈਂ ਇੱਥੋਂ ਭੱਜ ਗਿਆ ਤਾਂ ਲੋਕਾਂ ਨੇ ਮੈਨੂੰ ਭਗੌੜਾ ਕਹਿਣਾ ਹੈ। ਤੁਸੀਂ ਅੱਗੇ ਉਸ ਨੌਜਵਾਨ ਦੀ ਵੀਡੀਓ ਜ਼ਰੂਰ ਵੇਖਿਓ ਤੇ ਵੀਡੀਓ ਨੂੰ ਵੇਖਣ ਤੋਂ ਬਾਅਦ ਅੱਗੇ ਸ਼ੇਅਰ ਕਰ ਦਿਓ।
ਵੀਰੇ, ਭੱਜਣਾ ਥੋੜੀ ਆ, ਤੂੰ ਦਵਾਈ ਲੈ ਲਈ ਆ, ਫਿਰ ਕੀ ਆ?
ਮੈਂ ਤੁਰ ਕੇ ਜਾਊਂ ਯਾਰ, ਕਿਉਂ ਘਬਰਾਉਣੇ ਆ? ਮੈਂ ਤੁਰ ਕੇ ਜਾਊਂ, ਕੀ ਡਾਂਗੇ ਵੱਜੀਆਂ, ਮਾਰਤਾ ਨਹੀਂ।
ਵਾਲਾ ਪਿੰਡ ਆ ਬਈ, ਡੱਲੇ ਵਾਲੇ ਦਾ।
ਨਹੀਂ ਨਹੀਂ, ਗੱਡੀ ਬਾਪੂ।
ਇਹਨਾਂ ਟਰਾਲੀ ਲੈ ਕੇ
ਜਾਣਾ ਨਹੀਂ, ਤੁਰ ਕੇ ਜਾਊਂਗਾ। ਨਹੀਂ, ਜੇ ਮੈਂ ਭੱਜਿਆ ਸਾਰੇ ਭੱਜਣਗੇ। ਨਹੀਂ, ਖੜਾਂਗੇ ਆਪਾਂ, ਡਟਾਂਗੇ, ਕੋਈ ਗੱਲ ਨਹੀਂ। ਮੇਰੇ ਯਾਰ ਬੂਟ ਪਾ ਦੇ ਯਾਰ, ਗੰਗਣੀ ਯਾਰ।